ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਲਈ ਬਹੁਜਨ ਸਮਾਜ ਪਾਰਟੀ ਦੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਨੇ ਹਾਥੀ ਚੋਣ ਨਿਸ਼ਾਨ ਤੇ ਚੋਣਾਂ ਲੜਨ ਦਾ ਜੋ ਫੈਸਲਾ ਦਿੱਤਾ, ਉਹਦਾ ਸਾਰੇ ਪੰਜਾਬ ਨੇ ਸਵਾਗਤ ਕੀਤਾ ਔਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਪਾਰਟੀ ਉਮੀਦਵਾਰਾਂ ਦੀ ਚੋਣ ਪ੍ਰਕਿਰਿਆ ਜਾਰੀ ਹੈ। ਪਾਰਟੀ ਦੇ ਉਮੀਦਵਾਰਾਂ ਦੀ ਚੋਣ ਨੂੰ ਅੰਤਮ ਛੋਹਾਂ ਦਿੱਤੀਆਂ ਜਾ ਰਹੀਆਂ। ਵੱਡੇ ਪੱਧਰ ਤੇ ਵਰਕਰਾਂ ਦੇ ਅੰਦਰ ਜੋਸ਼ ਵਾ, ਹਿੰਮਤ ਵਾ, ਜਨੂੰਨ ਆ ਔਰ ਅੱਜ ਗੜ੍ਹਸ਼ੰਕਰ ਵਿਧਾਨ ਸਭਾ ਦੇ ਦੋ ਜ਼ਿਲ੍ਹਾ ਪ੍ਰੀਸ਼ਦ ਜ਼ੋਨਾਂ ਦੇ ਲਈ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਜ਼ਿਲ੍ਹਾ ਪ੍ਰੀਸ਼ਦ ਸੈਲਾ ਖੁਰਦ ਸ਼੍ਰੀ ਚਰਨਜੀਤ ਸਿੰਘ ਜੀ ਮਜਾਰਾ ਡਿੰਗਰੀਆਂ, ਜਿਹੜੇ ਪਹਿਲਾਂ ਬਲਾਕ ਸੰਮਤੀ ਮੈਂਬਰ ਰਹੇ ਆ ਔਰ ਪ੍ਰਜਾਪਤੀ ਸਮਾਜ ਚੋਂ ਆ, OBC ਹੈ, ਤਾਂ ਬਹੁਜਨ ਸਮਾਜ ਪਾਰਟੀ ਨੇ ਬੈਕਵਰਡ ਕਲਾਸ ਨੂੰ ਮੌਕਾ ਦੇ ਕੇ ਇਹ ਸਾਹਿਬ ਕਾਂਸ਼ੀ ਰਾਮ ਜੀ ਦੀ ਸੋਚ ਕਿ ਸਾਰੇ ਸਮਾਜ ਦੇ ਹਰ ਵਰਗ ਨੂੰ ਮੌਕਾ ਦੇਣਾ ਹੈ ਔਰ ਖਾਸ ਕਰਕੇ ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਰਾਜਨੀਤੀ ਦੇ ਵਿੱਚ ਪਾਰਟੀਸਪੇਸ਼ਨ ਤੋਂ ਵੰਚਿਤ ਰੱਖਿਆ, ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਜਾਤੀ ਤੋੜੋ, ਸਮਾਜ ਜੋੜੋ, ਭਾਈਚਾਰਾ ਬਣਾਓ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੀ ਸੋਚ ਦੇ ਤਹਿਤ ਮੌਕਾ ਦੇ ਰਹੀ। ਮੈਂ ਸ਼੍ਰੀ ਚਰਨਜੀਤ ਸਿੰਘ ਜੀ ਮਜਾਰਾ ਡਿੰਗਰੀਆਂ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਮੁਬਾਰਕਬਾਦ ਦਿੰਦਾ ਔਰ ਬੀਣੇਵਾਲ ਜ਼ੋਨ ਤੋਂ ਸ਼੍ਰੀ ਰਵਿੰਦਰ ਬੀੜਾ ਜੀ, ਜਿਨ੍ਹਾਂ ਨੂੰ ਬਹੁਜਨ ਸਮਾਜ ਪਾਰਟੀ ਦੀ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੀ ਸਾਰੀ ਲੀਡਰਸ਼ਿਪ, ਰਣਵੀਰ ਬੱਬਰ ਜੀ, ਅਸ਼ੋਕ ਜੀ ਬਡੇਸਰੋਂ ਤੋਂ ਔਰ ਬਖਸ਼ੀਸ਼ ਭੀਮ ਜੀ, ਸਾਡੇ ਇਸ ਹਲਕੇ ਦੇ ਪ੍ਰਧਾਨ ਆਪਣੇ ਮਾਸਟਰ ਮਲਕੀਤ ਸੋਨੀ ਜੀ ਔਰ ਮਾਸਟਰ ਧਰਮਚੰਦ ਜੀ, ਸਾਰੀ ਲੀਡਰਸ਼ਿਪ ਜਿੰਨੀ ਵੀ ਆ, ਉਹਨਾਂ ਨੇ ਸਰਬਸੰਮਤੀ ਨਾਲ ਇਹ ਦੋ ਜ਼ੋਨਾਂ ਤੋਂ ਉਮੀਦਵਾਰਾਂ ਦਾ ਫੈਸਲਾ ਕਰ ਲਿਆ। ਬਾਕੀ ਜਿਹੜੇ ਦੋ ਜ਼ੋਨ ਆ, ਉਹਦੇ ਉੱਪਰ ਜਿਹੜਾ ਕੰਪੀਟੀਸ਼ਨ ਉਮੀਦਵਾਰਾਂ 'ਚ, ਉਹਦੀ ਬੈਠ ਕੇ ਡਿਸਕਸ਼ਨ ਕਰਾ ਕੇ, ਕੰਸੈਂਸਸ ਬਿਲਡ ਕਰਕੇ ਅੱਜ ਸ਼ਾਮ ਤੱਕ ਉਹਦੇ ਤੇ ਵੀ ਪਾਰਟੀ ਆਪਣੇ ਅੰਤਮ ਕਨਕਲੂਜਨ ਤੇ ਲੋਕਲ ਯੂਨਿਟ ਨੂੰ ਪਹੁੰਚਣ ਲਈ ਕਿਹਾ ਗਿਆ ਔਰ ਬਲਾਕ ਸੰਮਤੀ ਦੇ ਉਮੀਦਵਾਰ ਵੀ ਇਸੇ ਤਰ੍ਹਾਂ ਕੰਸੈਂਸਸ ਬਣਾ ਕੇ ਫੈਸਲਾ ਕੀਤਾ ਜਾ ਰਿਹਾ ਔਰ ਅੱਜ ਸ਼ਾਮ ਤੱਕ ਇਹ ਬਲਾਕ ਸੰਮਤੀ ਦੇ ਵੀ ਸਾਰੇ ਉਮੀਦਵਾਰਾਂ ਦਾ ਫੈਸਲਾ ਕਰਕੇ ਪਾਰਟੀ ਨੂੰ ਸੂਚਨਾ ਦੇਣਗੇ। ਮੈਂ ਫਿਰ ਦੋਨਾਂ ਜਿਹੜੇ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਲਈ ਚਰਨਜੀਤ ਜੀ ਔਰ ਰਵਿੰਦਰ ਜੀ, ਦੋਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਗੜ੍ਹਸ਼ੰਕਰ ਹਲਕੇ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਦੋਨੋਂ ਹੀ ਉਮੀਦਵਾਰ ਜਿਹੜੇ ਬਹੁਜਨ ਸਮਾਜ ਪਾਰਟੀ ਨੇ ਡਿਕਲੇਅਰ ਕੀਤੇ, ਇਹਨਾਂ ਨੂੰ ਤਨ ਮਨ ਧਨ ਨਾਲ ਸਹਿਯੋਗ ਕਰੋ ਔਰ ਇਹਨਾਂ ਨੂੰ ਜਿਤਾ ਕੇ ਆਪਣੇ ਨੁਮਾਇੰਦੇ ਬਣਾ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭੇਜੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਹੱਕਾਂ ਦੀ ਰਾਖੀ ਲਈ ਲੜਾਈ ਲੜ ਸਕਣ ਔਰ ਇਲਾਕੇ ਦੇ ਵਿਕਾਸ ਦੇ ਲਈ ਯਤਨ ਕਰ ਸਕਣ। ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸਭ ਠੀਕ।